ਅਗਲੀ ਖਬਰ ਇਕਨੋਮੀ ਨਾਲ ਰਿਲੇਟਡ ਆ। ਇੰਟਲ ਜਿਹੜੀ ਕੰਪਨੀ ਆ, ਇਸ ਵੇਲੇ ਬਹੁਤ ਵੱਡੇ ਕ੍ਰਾਈਸਿਸ ਦੇ ਵਿੱਚੋਂ ਜਾ ਰਹੀ ਹੈਗੀ ਆ। ਇੰਟਲ ਦੇ ਸੀਈਓ ਪੈਟ ਗੈਲਸਿੰਗਰ, ਉਹਨਾਂ ਨੇ ਇਹ ਕਿਹਾ ਆ ਵੀ ਆਉਣ ਵਾਲੇ ਕੁਝ ਹਫ਼ਤੇ ਇੰਟਲ ਕੰਪਨੀ ਦੇ ਲਈ ਬਹੁਤ ਹੀ ਖਤਰਨਾਕ ਹੈਗੇ ਆ। ਸਰੋਤਿਆਂ ਨੂੰ ਯਾਦ ਹੋਊਗਾ, ਪਿਛਲੇ ਹਫ਼ਤਿਆਂ ਦੇ ਵਿੱਚ ਇੰਟਲ ਨੇ ਪੰਦਰਾਂ ਹਜ਼ਾਰ ਜੌਬਸ ਜਿਹੜੀਆਂ ਆ ਕੱਟ ਕਰ ਦਿੱਤੀਆਂ ਸੀਗੀਆਂ, ਤੇ ਉਹਨਾਂ ਨੇ ਇਹ ਕਿਹਾ ਸੀ ਵੀ ਦਸ ਬਿਲੀਅਨ ਡਾਲਰ ਦੀ ਜਿਹੜੀ ਸਪੈਂਡਿੰਗ ਆ, ਉਹ ਆਉਣ ਵਾਲੇ ਦੋ ਹਜ਼ਾਰ ਪੱਚੀ ਦੇ ਬਜਟ ਵਿੱਚ ਉਹ ਕੱਟ ਕਰਨ ਜਾ ਰਹੇ ਆ। ਦੋ ਹਜ਼ਾਰ ਬਾਈ ਦੇ ਵਿੱਚ ਇੰਟਲ ਕੰਪਨੀ ਦੀ ਸੇਲ ਵੀਹ ਪਰਸੈਂਟ ਡਾਊਨ ਚਲੀ ਗਈ, ਦੋ ਹਜ਼ਾਰ ਬਾਈ ਚ ਵੀਹ ਪਰਸੈਂਟ, ਦੋ ਹਜ਼ਾਰ ਤੇਈ ਦੇ ਵਿੱਚ ਚੌਦਾਂ ਪਰਸੈਂਟ, ਸੋ ਚੁਰੰਜਾ ਬਿਲੀਅਨ ਡਾਲਰ ਜਿਹੜਾ ਡਾਊਨ ਗਈ ਹੈਗੀ ਆ। ਇਸ ਕੁਆਟਰ ਦੇ ਵਿੱਚ ਵੀ ਇੰਟਲ ਵਾਲੇ ਇਹ ਕਹਿ ਰਹੇ ਆ ਵੀ ਉਹਨਾਂ ਦੀ ਜਿਹੜੀ ਸੇਲਜ਼ ਆ, ਉਹ ਅੱਠ ਪਰਸੈਂਟ ਡਾਊਨ ਜਾਊਗੀ। ਹੁਣ ਦੂਸਰੇ ਪਾਸੇ ਜਿਹੜੀ ਯੂਐਸ ਕਾਂਗਰਸ ਦੇ ਵਿੱਚ ਉਹ ਕਹਿ ਰਹੇ ਆ ਵੀ ਭਾਈ ਤੁਸੀਂ ਅੱਠ ਪੁਆਇੰਟ ਪੰਜ ਬਿਲੀਅਨ ਡਾਲਰ ਦਾ ਸਬਸਿਡੀਆਂ ਲੈ ਲਈਆਂ ਸਾਤੋਂ, ਫੈਡਰਲ ਗਵਰਨਮੈਂਟ ਤੋਂ, ਹਨਾ, ਤੇ ਉਧਰੋਂ ਤੁਸੀਂ ਲੇ ਆਫ ਵੀ ਕਰੀ ਜਾਂਦੇ ਆ, ਵੀ ਇਹ ਕੀ ਚੱਕਰ ਚੱਲ ਰਿਹਾ ਹੈਗਾ? ਅਲਟੀਮੇਟਲੀ ਤੁਹਾਨੂੰ ਪਤਾ ਹੀ ਆ ਵੀ ਜਿਹੜੀਆਂ ਕੰਪਨੀਆਂ ਆ, ਫਿਰ ਉਹਨਾਂ ਨੇ ਆਪਣੇ ਸਟਾਕ ਵੱਲ ਦੇਖਣਾ ਹੁੰਦਾ, ਜਿਹੜੇ ਇਨਵੈਸਟਰ ਆ ਉਹਨਾਂ ਵੱਲ ਦੇਖਣਾ ਹੁੰਦਾ, ਪਰ ਇਹ ਇਸ਼ੂ ਜ਼ਰੂਰ ਵੱਡਾ ਬਣ ਰਿਹਾ ਹੈਗਾ। ਸੈਨੇਟਰ ਰਿਕ ਸਕਾਟ ਜੋ ਰਿਪਬਲਿਕਨ ਆ ਫਲੋਰੀਡਾ ਤੋਂ, ਉਹਨਾਂ ਨੇ ਲੈਟਰ ਵੀ ਲਿਖਿਆ ਗੈਲਸਿੰਗਰ ਨੂੰ, ਸੀਈਓ ਨੂੰ, ਭਈ ਤੁਸੀਂ ਪੰਦਰਾਂ ਪਰਸੈਂਟ ਵਰਕਫੋਰਸ ਕੱਟ ਕਰਤੀ ਤੇ ਨਾਲੇ ਗਵਰਨਮੈਂਟ ਤੋਂ ਸਬਸਿਡੀ ਲਈ ਜਾਂਦੇ ਆ, ਲੋਨ ਨਹੀਂ ਕੱਲਾ ਸਬਸਿਡੀ ਲਈ ਜਾਂਦੇ ਹੈਗੇ ਆ। ਇਹਦਾ ਸਭ ਤੋਂ ਵੱਡਾ ਅਸਰ ਕਹਿੰਦੇ ਵੀ ਓਰੀਗਨ ਦੇ ਵਿੱਚ ਪੈ ਰਿਹਾ ਆ। ਓਰੀਗਨ ਸਟੇਟ ਦੇ ਵਿੱਚ ਸਭ ਤੋਂ ਵੱਡਾ EMPLOYER Intel ਆ। ਤੇਈ ਹਜ਼ਾਰ ਵਰਕਰਸ ਇੰਟਲ ਦੇ ਵਿੱਚ ਵਾਸ਼ਿੰਗਟਨ ਕਾਉਂਟੀ ਜਿਹੜੀ ਆ ਉੱਥੇ ਕੰਮ ਕਰਦੇ ਹੈਗੇ ਆ। ਕਹਿੰਦੇ ਵੀ ਉੱਥੇ ਜਿੰਨੇ ਵਰਕਰਸ ਕੰਮ ਕਰਦੇ ਆ, ਹਰ ਰੋਜ਼ ਆਪਣੇ ਬਸ ਜਿਹੜੇ ਹੱਥ ਆ ਉਹਨਾਂ ਨੂੰ ਰਿੰਗਿੰਗ ਕਰੀ ਜਾਂਦੇ ਆ ਵੀ ਪਤਾ ਨਹੀਂ ਮੇਰੇ ਉੱਤੇ ਹੁਣ ਕੀ ਹੋਣਾ ਹੈਗਾ। ਪਿਛਲੇ ਹਫ਼ਤਿਆਂ ਤੋਂ ਕੰਪਨੀ ਦੇ ਜਿਹੜੇ ਸ਼ੇਅਰ ਆ, ਛੱਬੀ ਪਰਸੈਂਟ ਇੱਕ ਦਿਨ 'ਚ ਹੀ ਡਾਊਨ ਚਲ ਗਿਆ ਸੀ ਅਗਸਤ ਦੇ ਵਿੱਚ। ਸੋ ਓਵਰਆਲ ਜਿਹੜੀ ਕਹਿੰਦੇ ਪਈ ਇੰਟਲ ਦੀ ਮਾਰਕੀਟ ਵੈਲਿਊ ਨੱਬੇ ਬਿਲੀਅਨ ਡਾਲਰ ਜਿਹੜੀ ਡਾਊਨ ਗਈ ਆ, ਸੀਐਨਬੀਸੀ ਨੇ ਇਹ ਰਿਪੋਰਟ ਕੀਤਾ ਹੈਗਾ। ਸੋ ਜੇ ਹੁਣ ਇੰਟਲ ਵਰਗੀ ਕੰਪਨੀ ਦੀ ਇਦਾਂ ਦੀ ਸਿਚੁਏਸ਼ਨ ਆ, ਸਿਸਕੋ ਦਾ ਵੀ ਆਪਾਂ ਪਿਛਲੇ ਦਿਨਾਂ 'ਚ ਅਨਾਉਂਸ ਕੀਤਾ ਸੀ ਵੀ ਸਿਸਕੋ ਨੇ ਵੀ ਬਹੁਤ ਵੱਡੇ ਜਿਹੜੇ ਕੱਟ ਕੀਤੇ ਆ, ਤੇ ਟੈਕਨੋਲੋਜੀ ਦੇ ਉੱਤੇ ਵੀ ਜਿਹੜਾ ਆ ਅਸਰ ਪਿਛਲੇ ਦੋ ਸਾਲਾਂ ਤੋਂ ਜਿਹੜਾ ਆਪਾਂ ਕਹਿ ਸਕਦੇ ਆ ਰਿਸੈਸ਼ਨ ਦਾ ਜਾਂ ਡਾਊਨਟਰਨ ਦਾ ਬਹੁਤ ਜ਼ਿਆਦਾ ਪੈ ਰਿਹਾ ਹੈਗਾ।
ਹੂੰ ਜੀ, ਬਿਲਕੁਲ। ਸੋ ਜੌਬਲੈਸ ਜੌਬ ਦਾ ਜੋ ਇਸ ਟਾਈਮ ਚੱਲ ਰਿਹਾ ਹਰਜੋਤ ਸਿੰਘ ਜੀ, ਇਹ ਨਵੀਂ ਚੀਜ਼ ਆ। ਇੱਕ ਜਿਹੜੀ ਚੀਜ਼ ਆਪਣੇ ਦਰਸ਼ਕਾਂ ਦੇ ਲਈ, ਸਰੋਤਿਆਂ ਦੇ ਲਈ ਦੱਸਦੇ ਜਾਈਏ, ਅਮਰੀਕਾ ਦੇ ਵਿੱਚ ਇਸ ਟਾਈਮ ਜਿਹੜੀ ਫਾਸਟੈਸਟ ਗਰੋਇੰਗ ਫੀਲਡ ਕਰੀਅਰ ਦੇ ਤੌਰ ਦੇ ਉੱਤੇ ਆ, ਉਹ ਕਹਿੰਦੇ ਵੀ ਇਸ ਟਾਈਮ ਡਕੋਟਾਜ਼ ਜਾਂ ਕੋਲੋਰਾਡੋ ਦੇ ਵਿੱਚ ਆ। ਕਹਿੰਦੇ ਵਿੰਡ ਐਨਰਜੀ ਦੇ ਵਿੱਚ ਬਹੁਤ ਜ਼ਿਆਦੀਆਂ ਨਵੀਆਂ ਜੌਬਸ, ਜਿਹੜੀਆਂ ਕਲੀਨ ਐਨਰਜੀ ਦੀਆਂ ਜਿਹੜੀਆਂ ਜੌਬਸ ਆ, ਉਹ ਬਹੁਤ ਜ਼ਿਆਦਾ ਆ ਰਹੀਆਂ ਆ। ਆਪਾਂ ਨੂੰ ਪਤਾ ਆ ਬਿਲੀਅਨਸ ਆਫ ਡਾਲਰ ਇਨਵੈਸਟ ਹੋ ਰਹੇ ਆ ਇਸ ਪੂਰੇ ਇਨਫਰਾਸਟ੍ਰਕਚਰ ਦੇ ਵਿੱਚ, ਜਿਹਦੇ ਕਰਕੇ ਜਿਹੜੀ ਨਵਾਂ ਜਿਹੜਾ ਯੂਐਸ ਐਨਰਜੀ ਦੇ ਇੰਪਲੋਇਮੈਂਟ ਜੌਬਸ ਰੈਪ ਜਿਹੜੇ ਰਿਪੋਰਟ ਦੇ ਮੁਤਾਬਕ ਇੱਥੇ ਜਿਹੜੀਆਂ ਆ ਇਹ ਜੌਬਸ ਬਣੀਆਂ ਆ। ਕਹਿੰਦੇ ਸਭ ਤੋਂ ਵੱਧ ਵਿੰਡ ਐਨਰਜੀ ਜੌਬਸ ਟੈਕਸਸ, ਜੋ ਕਿ ਤੇਲ ਦਾ ਦੀਵਾਨਾ ਹੈ ਉਦਾਂ ਤਾਂ, ਪਰ ਜੌਬਸ ਜਿਹੜੀਆਂ ਸਭ ਤੋਂ ਜ਼ਿਆਦਾ ਉੱਥੇ ਸਤਾਈ ਹਜ਼ਾਰ ਚਾਰ ਸੌ ਐਡ ਹੋਈਆਂ ਆ। ਉਸ ਤੋਂ ਬਾਅਦ ਇਲੀਨੋਇਸ 'ਚ ਚੁਰਾਨਵੇਂ ਸੌ ਜੌਬ ਜਿਹੜੀਆਂ ਉਹ ਐਡ ਹੋਈਆਂ। California ਇਸ ਮਾਮਲੇ 'ਚ ਖਾਸਾ ਜਿਹੜਾ ਉਹ ਪਿੱਛੇ ਆ, ਦਸ ਹਜ਼ਾਰ ਬੰਦਿਆਂ ਪਿੱਛੇ ਸਿਰਫ ਦੋ ਜੌਬਾਂ ਇੱਥੇ ਐਡ ਹੋ ਰਹੀਆਂ ਆ। ਡਕੋਟਾਜ਼ ਜਿਹੜਾ ਨਾਰਥ ਤੇ ਸਾਊਥ ਡਕੋਟਾ 'ਚ ਵੀਹ ਤੋਂ ਉੱਤੇ ਦਸ ਹਜ਼ਾਰ ਬੰਦਿਆਂ ਪਿੱਛੇ ਜਿਹੜੀਆਂ ਜੌਬਸ ਆ ਉੱਥੇ ਐਡ ਹੋ ਰਹੀਆਂ। ਟੈਕਸਸ 'ਚ ਆਪਾਂ ਨੂੰ ਪਤਾ ਵੀ ਕਿਉਂਕਿ ਪਾਪੂਲੇਸ਼ਨ ਜ਼ਿਆਦਾ ਆ ਇੱਥੇ, ਇਸੇ ਕਰਕੇ ਉੱਥੇ ਜਿਹੜੀ ਉਹ ਸਭ ਤੋਂ ਜ਼ਿਆਦਾ ਆ ਰਹੀਆਂ ਹੈਗੀਆਂ। ਸੋ ਓਵਰਆਲ ਨੰਬਰਸ ਕਹਿੰਦੇ ਆ ਵੀ ਇਹ ਚੀਜ਼ ਨਵੀਂ ਜਿਹੜੀ ਉਹ ਆ ਰਹੀ ਆ। ਵੀ ਬਾਟਮ ਲਾਈਨ ਕਹਿੰਦੇ ਵੀ ਇਹ ਆ ਵੀ ਵਿੰਡ ਤੇ ਸੋਲਰ ਦੇ ਵਿੱਚ ਇੱਕ ਵੱਡਾ ਗਰੋਥ ਦਾ ਜਿਹੜਾ ਨਵਾਂ ਸਬੱਬ ਆ ਉਹ ਬਣਿਆ ਹੈਗਾ ਆ, ਤੇ ਕਹਿੰਦੇ ਵੀ ਆਉਂਦੇ ਕੁਝ ਸਾਲਾਂ ਤੱਕ ਤਾਂ ਤੁਸੀਂ ਇਸ ਨੂੰ ਇੱਕ ਸੇਫ ਕਰੀਅਰ ਬੈਟ ਦੇ ਤੌਰ ਦੇ ਉੱਤੇ ਦੇਖ ਸਕਦੇ ਆ, ਖਾਸ ਕਰਕੇ ਉਦੋਂ ਜਦੋਂ ਫੈਡਰਲ ਸਰਕਾਰ ਇਸ ਨੂੰ ਵੱਡੇ ਪੱਧਰ ਦੇ ਉੱਤੇ ਪੁਸ਼ ਕਰ ਰਹੀ ਹੋਵੇ।
ਅਗਲੀ ਖਬਰ ਮਾਰਗੇਜ ਨਾਲ ਤੇ ਰੀਅਲ ਸਟੇਟ ਦੇ ਨਾਲ ਸੰਬੰਧਿਤ ਆ। ਬਹੁਤ ਸਾਰੇ ਜਿਹੜੇ ਸਰੋ- ਸਾਡੇ ਸਰੋਤੇ ਆ, ਉਹ ਪੁੱਛਦੇ ਰਹਿੰਦੇ ਆ। ਮਾਰਗੇਜ ਦੇ ਰੇਟਸ ਸੋਲਾਂ ਮਹੀਨਿਆਂ ਬਾਅਦ ਅ, ਸਭ ਤੋਂ ਲੋਐਸਟ ਆਏ ਹੈਗੇ ਆ। ਸੋ ਅ, ਇਹਦੇ ਵਿੱਚ ਮੈਂ ਤੁਹਾਨੂੰ ਡਿਸਕਸ ਕਰੂੰਗਾ ਵੀ ਅ, ਕੁਛ ਕੁ ਜਿਹੜੇ ਮਾਰਗੇਜ ਲੈਂਡਰ ਆ ਅ, ਕਿਹੜੇ ਦੱਸੇ ਗਏ ਆ ਜਿਹੜੇ ਸਭ ਤੋਂ ਬੈਸਟ ਹੈਗੇ ਆ।
ਜੀ
ਮਾਰਗੇਜ ਬੈਂਕਰਸ ਐਸੋਸੀਏਸ਼ਨ ਨੇ ਬੁੱਧਵਾਰ ਨੂੰ ਅ, ਜਿਹੜੀ ਆਪਣੀ ਰਿਪੋਰਟ ਜਾਰੀ ਕੀਤੀ ਆ, ਉਹਨਾਂ ਨੇ ਇਹ ਦੱਸਿਆ ਵੀ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਬਾਅਦ ਅ, ਜੋ ਤੀਹ ਈਅਰ ਫਿਕਸ ਰੇਟ ਆ, ਉਹ ਛੇ ਪੁਆਇੰਟ ਪੈਂਤੀ ਪਰਸੈਂਟ ਦੇ ਕਰੀਬ ਆ ਗਏ ਹੈਗੇ ਆ। ਫੈਡੀ ਮੈਕ ਦੇ ਚੀਫ ਇਕਨੋਮਿਸਟ ਸੈਮ ਖਟਰ ਨੇ ਇਹ ਸਟੇਟਮੈਂਟ ਜਾਰੀ ਕੀਤੀ ਹੈਗੀ ਆ। ਕਹਿੰਦੇ ਵੀ ਐਵਰੇਜ ਘਰਾਂ ਦੀ ਪ੍ਰਾਈਸ ਵੀ ਜਿਹੜੀ ਆ ਡਾਊਨ ਗਈ ਹੈਗੀ ਆ। ਕੁਆਟਰ ਟੂ ਦੇ ਵਿੱਚ ਐਵਰੇਜ ਘਰਾਂ ਦੀ ਪ੍ਰਾਈਸ ਪੰਜ ਲੱਖ ਇੱਕ ਹਜ਼ਾਰ ਸੱਤ ਸੌ, ਅ, ਜੋ ਕਿ ਪਿਛਲੇ ਕੁਆਟਰ ਦੇ ਵਿੱਚ ਪੰਜ ਲੱਖ ਉੱਨੀ ਹਜ਼ਾਰ ਸੱਤ ਸੌ ਸੀ। ਸੋ ਹੁਣ ਇਹ ਨਾ ਸੋਚੋ ਵੀ ਕਈ ਕਹੂਗੇ ਵੀ ਲੈ ਸਾਡੇ ਏਰੀਏ 'ਚ ਤਾਂ ਵੱਧ ਰਹੀ ਆ। ਸੋ ਓਵਰਆਲ ਐਵਰੇਜ ਨਹੀਂ ਦੱਸੀ ਆ ਪੂਰੇ ਅਮਰੀਕਾ ਦੀ, ਕਈ ਏਰੀਏ ਦੇ ਵਿੱਚ ਕਾਫੀ ਉੱਪਰ ਵੀ ਗਈ ਹੈਗੀ ਆ। ਅ, ਸੋ ਅ, ਅ, ਜਿਹੜੇ ਕਹਿੰਦੇ ਵੀ ਰਾਕੇਟ ਮਾਰਗੇਜ ਕੰਪਨੀ ਆ, ਇਹ ਨੰਬਰ ਇੱਕ ਇਹ ਦੱਸੀ ਗਈ ਹੈਗੀ ਆ ਰੇਟ ਜੋ ਬੈਸਟ ਰੇਟ ਦੇਣ ਦੇ ਸਬੰਧ ਦੇ ਵਿੱਚ, ਤੇ ਅ, ਕਹਿੰਦੇ ਪਈ ਛੇ ਪੁਆਇੰਟ ਸੱਤ ਪੰਜ ਦੇ ਕਰੀਬ ਉਹਨਾਂ ਦਾ ਜਿਹੜਾ ਇੰਟਰਸਟ ਰੇਟ ਹੈਗਾ ਆ। ਪਰ ਅੱਜ ਜਿਸ ਹਿਸਾਬ ਦੇ ਨਾਲ ਮੈਂ ਤੁਹਾਨੂੰ ਦੱਸਿਆ ਵੀ ਅਹ, ਕਹਿੰਦੇ ਵੀ ਛੇ ਪੁਆਇੰਟ ਪੈਂਤੀ ਦੇ ਕਰੀਬ ਚਲਾ ਗਿਆ ਆ, ਜਦੋਂ ਹੁਣ ਇਹ ਖਬਰਾਂ ਆ ਰਹੀਆਂ ਵੀ Federal Reserve Board interest rate ਘਟਾਉਣ ਜਾ ਰਿਹਾ ਆ। ਸੋ ਲੱਗਦਾ ਆ ਆਉਣ ਵਾਲੇ ਦੋ ਚਾਰ ਮਹੀਨਿਆਂ ਦੇ ਵਿੱਚ ਇੰਟਰਸਟ ਰੇਟ ਹੋਰ ਘਟੂਗਾ ਤੇ ਜਿਹੜੇ ਘਰ ਖਰੀਦਣ ਵਾਲੇ ਆ, ਉਹਨਾਂ ਨੂੰ ਥੋੜੀ ਜਿਹੀ ਰਾਹਤ ਇੰਟਰਸਟ ਰੇਟ ਦੇ ਸੰਬੰਧ ਦੇ ਵਿੱਚ ਜ਼ਰੂਰ ਮਿਲੂ।
ਇਹੀ ਨਹੀਂ ਹਰਜੋਤ ਸਿੰਘ ਜੀ, ਵੀ ਰੀਫਾਈਨੈਂਸ ਵਾਲਿਆਂ ਨੂੰ ਵੀ ਵਧੀਆ ਇੱਕ ਮੌਕਾ ਜਿਹੜਾ ਉਹ ਮਿਲੂਗਾ। ਰੀਫਾਈਨੈਂਸ ਦੇ ਰੇਟਸ ਵੀ ਅ, ਅ, ਜਿਹੜੇ ਉਹ ਥੋੜੇ ਜਿਹੇ ਘਟੇ ਆ। ਸੋ ਹੋਪਫੁਲੀ ਸਤੰਬਰ ਦੇ ਵਿੱਚ ਜਦੋਂ ਇਹਨਾਂ ਨੇ ਕੁਆਟਰ ਜਾਂ ਹਾਫ ਬੇਸਿਸ ਪੁਆਇੰਟ ਘਟਾਉਣੇ ਆ, ਅ, ਤਾਂ ਉਹਦੇ ਨਾਲ ਜਿਹੜਾ ਉਹ ਅ, ਕੁਛ ਨਾ ਕੁਛ ਤਾਂ ਅਸਰ ਜਿਹੜਾ ਹੋਊਗਾ। ਪਰ ਉਸ ਤੋਂ ਪਹਿਲਾਂ ਹੀ ਤੁਸੀਂ ਦੇਖ ਲਓ ਵੀ ਮਾਰਗੇਜ ਰੇਟਸ ਆ ਉਹ ਥੋੜੇ ਜਿਹੇ ਥੱਲੇ ਨੂੰ ਆਉਣੇ ਸ਼ੁਰੂ ਹੋਏ ਆ, ਜੋ ਕਿ ਇੱਕ ਲੋਕਾਂ ਦੇ ਲਈ ਅ, ਕਹਿ ਲਓ ਵੀ ਚੰਗੀ ਗੱਲ ਹੈਗੀ ਆ।